ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਮਨਾਵਾਂ ਉਸ ਵੇਲੇ ਅਕਾਲੀ ਦਲ ਨੂੰ ਵੱਡਾ ਭਾਰੀ ਝਟਕਾ ਲੱਗਾ, ਜਦੋਂ ਅਨੇਕਾਂ ਪਰਿਵਾਰਾਂ ਨੇ ਅਕਾਲੀ ਦਲ ਛੱਡ ਕੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਅੰਦਰ ਸ਼ਮੂਲੀਅਤ ਕੀਤੀ। ਇਸ ਮੌਕੇ ਸ਼ਾਮਲ ਹੋਣ ਵਾਲੇ ਸੱਜਣਾਂ 'ਚ ਪ੍ਰਮੁੱਖ ਤੌਰ ਤੇ ਸਰਦਾਰ ਪਾਲ ਸਿੰਘ ਚੱਠੂ ਤੋਂ ਇਲਾਵਾ ਬਲਜੀਤ ਸਿੰਘ ਚੱਠੂ, ਸਾਬਕਾ ਸਰਪੰਚ ਬਿੱਕਰ ਸਿੰਘ ਚੱਠੂ, ਦੇਸਾ ਸਿੰਘ ਚੱਠੂ, ਮਾਸਟਰ ਘੁੱਲਾ ਸਿੰਘ ਚੱਠੂ, ਦਲੇਰ ਸਿੰਘ ਚੱਠੂ, ਗੁਰਦੇਵ ਸਿੰਘ ਚੱਠੂ, ਸੁਖਦੇਵ ਸਿੰਘ ਚੱਠੂ, ਕਾਬਲ ਸਿੰਘ ਚੱਠੂ, ਜਸਵੀਰ ਸਿੰਘ ਚੱਠੂ, ਕੁਲਦੀਪ ਸਿੰਘ ਚੱਠੂ, ਹਰਜੀਤ ਸਿੰਘ ਚੱਠੂ, ਜਸਵਿੰਦਰ ਸਿੰਘ ਚੱਠੂ, ਆਕਾਸ਼ਦੀਪ ਸਿੰਘ ਚੱਠੂ, ਜਸ਼ਨਦੀਪ ਸਿੰਘ ਚੱਠੂ, ਅਰਸ਼ਦੀਪ ਸਿੰਘ ਚੱਠੂ, ਗੁਰਨਵਾਜ ਸਿੰਘ, ਹਰਜੀਤ ਸਿੰਘ, ਜੈਮਲ ਸਿੰਘ, ਦਿਲਬਾਗ ਸਿੰਘ, ਨਿਰਮਲ ਸਿੰਘ ਆਦਿ ਨੂੰ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਵੱਲੋਂ ਸਿਰ ਪਾਉ ਪਾ ਕੇ ਪਾਰਟੀ ਅੰਦਰ ਸ਼ਾਮਲ ਕੀਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਚੇਅਰਮੈਨ ਰੇਸ਼ਮ ਸਿੰਘ ਨਵਾਦਾ, ਸਾਰ ਸਿੰਘ ਦਾਸੂਵਾਲ ਤੋਂ ਇਲਾਵਾ ਸਾਬਕਾ ਸਰਪੰਚ ਪ੍ਰਤਾਪ ਸਿੰਘ ਮਾਸ਼ੀਕੇ, ਸਰਪੰਚ ਗੁਰਸਾਹਿਬ ਸਿੰਘ ਚਕਵਾਲੀਆਂ, ਸਰਪੰਚ ਬਾਜ ਸਿੰਘ ਰਤੋਕੇ, ਸਰਪੰਚ ਕੁਲਵੀਰ ਸਿੰਘ ਰਤੋਕੇ, ਸੁਖ ਮਹਿਮੂਦਪੁਰਾ ਬਲਾਕ ਸੰਮਤੀ ਮੈਂਬਰ ਤੋਂ ਇਲਾਵਾ ਸਰਪੰਚ ਕਰਨਵੀਰ ਸਿੰਘ ਪੱਤੀ ਪਲੋ, ਜਿਨ੍ਹਾਂ ਦੀ ਪ੍ਰੇਰਣਾ ਨਾਲ ਇਹ ਪ੍ਰੋਗਰਾਮ ਹੋਇਆ, ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ ਹਾਜ਼ਰ ਸਨ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ! ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ!
ਪਿੰਡ ਮਨਾਵੇਂ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ ਤੇ ਜਿਹੜੀ ਸ਼ਮੂਲੀਅਤ ਆ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਿਹੜੀ ਕਾਂਗਰਸ ਦੇ ਵਿੱਚ ਜਿਹੜੀ ਵੱਡੀ ਗਿਣਤੀ ਦੇ ਵਿੱਚ ਪਰਿਵਾਰ ਜਿਹੜੇ ਨੇ ਸ਼ਾਮਲ ਹੋ ਰਹੇ ਨੇ।
ਬੋਲੇ ਸੋ ਨਿਹਾਲ।
ਨਹੀਂ, ਆਹੋ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇਹ ਪਰਮਜੀਤ, ਹਰਜੀਤ ਸਿੰਘ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਾਰਿਆਂ ਦੀ ਜਿਹੜੇ ਪਾ ਕੇ ਸਰੋਪੇ ਆਏ
ਕਰਾ ਦਿਓ ਨਾਲ ਹੀ।
ਇੱਕ ਮਿੰਟ ਮਾੜਾ। ਪੰਜਾਂ ਚੋਂ ਇਲੈਕਸ਼ਨ ਨੂੰ ਇਹਨੇ ਵੀ ਤਕੜੇ ਹੋ ਜਾਣਾ।
ਟੀਮ ਚੇਅਰਮੈਨ ਰੇਸ਼ਮ ਸਿੰਘ ਨਵਾਦਾ ਜੀ, ਸਰਪੰਚ ਸਰਜ ਸਿੰਘ ਜੀ ਦਾਸੂਵਾਲ ਔਰ ਸਰਪੰਚ ਸਾਹਿਬ ਸਿੰਘ ਜੀ, ਸਰਪੰਚ ਪ੍ਰਤਾਪ ਸਿੰਘ, ਸਰਪੰਚ ਖਜਾਨ ਸਿੰਘ, ਸਾਡੇ ਵੀਰ ਗੁਰਦੇਵ ਸਿੰਘ ਸੀਮੈਂਟ ਸਟੋਰ, ਸਰਦਾਰ ਕੁਲਬੀਰ ਸਿੰਘ ਸਰਪੰਚ ਸਾਹਿਬ, ਗੁਰਭੇਜ ਸਿੰਘ ਔਰ ਸਮੁੱਚੀ ਪਿੰਡ ਨਗਰ ਨਿਵਾਸੀ ਔਰ ਨੌਜਵਾਨ ਵੀਰੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਜੋ ਅੱਜ ਸਾਡੇ ਸਤਿਕਾਰਯੋਗ ਮਨਾਵਾਂ ਪਰਿਵਾਰ, ਚੱਠੂ ਪਰਿਵਾਰ, ਉਹ ਸਮੁੱਚਾ ਅਕਾਲੀ ਦਲ ਨੂੰ ਛੱਡ ਕੇ ਤੇ ਅੱਜ ਉਹ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਆ। ਮੈਂ ਉਹਨਾਂ ਨੂੰ ਪਾਰਟੀ ਵੱਲੋਂ ਜੀ ਆਇਆਂ ਆਖਦਾ, ਪਾਰਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਨਾਲ ਹੀ ਮੈਂ ਭੁੱਲਰ ਸਾਹਿਬ ਨੂੰ ਵਧਾਈ ਦਿੰਦਾ, ਕਿਉਂਕਿ ਅੱਜ ਸਾਡੀ ਜੋ ਪਾਰਟੀ ਆ ਉਹਦਾ ਇੱਕ ਇੱਥੋਂ ਧੁਰਾ ਬਣ ਕੇ ਚੱਲਿਆ ਮਨਾਵੇਂ ਪਿੰਡ 'ਚ। ਇਹ ਜਿਹੜਾ ਪਰਿਵਾਰ ਸੀ ਅਕਾਲੀ ਦਲ ਨਾਲ ਬੜੇ ਲੰਮੇ ਸਮੇਂ ਤੋਂ ਇਹ ਜੁੜਿਆ ਸੀ ਤੇ ਅੱਜ ਸਾਨੂੰ ਇਹ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਵੀ ਜਿਹੜਾ ਇਹ ਪਰਿਵਾਰ ਆ ਇਹ ਸਾਡੇ ਕਾਂਗਰਸ ਪਾਰਟੀ 'ਚ ਆਇਆ। ਵੇਖੋ ਜੀ, ਇਹ ਵੀ ਖਾਸੀਅਤ ਹੁੰਦੀ, ਜਿੱਥੇ ਬੰਦਾ ਜੁੜਿਆ ਹੁੰਦਾ ਏ ਉਹ ਸਾਹ ਨਹੀਂ ਦਿੰਦਾ ਤੇ ਜੇ ਦੂਜੀ ਪਾਰਟੀ ਆਉਂਦਾ ਉਹਨੂੰ ਫਿਰ ਉੱਤੇ ਪੂਰਾ ਮਾਣ ਹੁੰਦਾ ਵੀ ਜਿੱਥੇ ਇਹ ਜੁੜ ਗਏ ਆ, ਜੁੜ ਗਏ ਆ। ਇਹ ਮਨਾਵੇਂ ਪਰਿਵਾਰ ਦੇ ਇਹ ਵੀ ਪਹਿਲਾਂ ਇਹਨਾਂ ਕਦੀ ਸਾਹ ਹੀ ਨਹੀਂ ਦਿੱਤਾ ਇੱਧਰ ਆਉਣ ਬਦਲੇ, ਤੇ ਅਸੀਂ ਉਹ ਗੱਲ ਦਾ ਮਾਣ ਕਰਦੇ ਹਾਂ ਵੀ ਜੇ ਉੱਥੇ ਪੱਕੇ ਸੀ ਤੇ ਹੁਣ ਸਾਨੂੰ ਇਹ ਵਿਸ਼ਵਾਸ ਆ ਵੀ ਸਾਡਾ ਵੀ ਉਹ ਧੁਰਾ ਬਣ ਕੇ ਚੱਲਣਗੇ। ਸੋ ਮੈਂ ਸਾਰੇ ਵੀਰਾਂ ਦਾ, ਜਿੰਨੇ ਨੌਜਵਾਨ ਵੀਰ ਆ, ਸਾਰਿਆਂ ਦਾ ਧੰਨਵਾਦ ਹੈ। ਇੱਕ ਮੇਰਾ ਵੀਰ ਰਣਜੀਤ ਸਿੰਘ ਸਰਪੰਚ ਸਾਹਿਬ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹ ਮੇਰੇ ਕਲਾਸ ਫੈਲੋ ਵੀ ਆ, ਉਹ ਪੜ੍ਹਦਾ ਰਿਹਾ ਮੇਰੇ ਨਾਲ। ਉਹ ਕਿੱਥੇ ਇੱਥੇ ਪਿੱਛੇ ਹੋ ਗਏ ਕਿ ਨਹੀਂ ਹੈ? ਅੱਛਾ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਬਾਕੀ ਅੱਗੋਂ ਇਹੀ ਆ, ਸਾਰੇ ਆਪਣਾ ਇੱਕ ਟੀਮ ਬਣਾ ਕੇ ਜਿਸ ਤਰ੍ਹਾਂ ਤੁਸੀਂ ਤੁਰੇ ਜੇ ਤੇ ਅੱਗੇ ਤੋਂ ਟੀਮ ਬਣਾ ਕੇ ਇਸ ਤਰ੍ਹਾਂ ਚਲੋ। ਚਲੋ ਸਰਦਾਰ ਆਪਣਾ ਸਰਪੰਚ ਸਾਹਿਬ ਸ਼ੇਰ ਸਿੰਘ, ਇਹ ਵੀ ਤੁਹਾਡੇ ਨਾਲ ਗੁਆਂਢ ਆ, ਜਿਹੜੀ ਗੱਲ ਇਹਨਾਂ
ਸਾਡਾ ਬਿੱਕਰ ਸਿੰਘ, ਸਾਰੇ ਸਾਡੇ ਪਰਿਵਾਰ ਜਿਹੜੇ ਅੱਜ ਕਾਂਗਰਸ ਸ਼ਾਮਲ ਹੋ ਰਹੇ, ਸਾਰਿਆਂ ਨੂੰ ਪਹਿਲਾਂ ਫਤਿਹ ਦੀ ਸਾਂਝ ਪਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਦੇ ਵੱਲੋਂ ਸਾਰੇ ਹੀ ਆਪਣੇ ਸਾਥੀਆਂ ਨੂੰ, ਸਾਰੇ ਪੰਚਾਂ ਸਰਪੰਚਾਂ ਨੂੰ ਤਹਿ ਦਿਲੋਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਸੱਚੇ ਪਾਤਸ਼ਾਹ ਨੇ ਹੋਰ ਇੱਕ ਕਿਰਪਾ ਕੀਤੀ ਹੈ ਵੀ ਬੜਾ ਇੱਕ ਨੇਕ, ਵਧੀਆ, ਇਮਾਨਦਾਰ ਜਿਹੜਾ ਪਰਿਵਾਰ ਹੈ, ਉਹ ਅੱਜ ਆਪਣੇ ਕਾਂਗਰਸ ਵਿੱਚ ਆਪਣੇ ਨਾਲ ਸ਼ਾਮਲ ਹੋ ਰਿਹਾ। ਆਪਣੀ ਪਾਰਟੀ ਨੂੰ, ਆਪਣੇ ਪਰਿਵਾਰ ਨੂੰ ਹੋਰ ਇਸ ਚੀਜ਼ ਦਾ ਬਲ ਮਿਲ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਹਨਾਂ ਵੱਲੋਂ ਦਿੱਤਾ ਸਹਿਯੋਗ ਆ, ਉਹਦਾ ਆਪਾਂ ਨੂੰ ਬੜਾ ਲੰਮਾ ਟਾਈਮ ਆਪਾਂ ਨੂੰ ਉਸ ਚੀਜ਼ ਦਾ ਫਾਇਦਾ ਮਿਲਣਾ। ਜਦੋਂ ਵੀ ਕੋਈ ਬੰਦਾ ਪਾਰਟੀ ਬਦਲਦਾ ਜਾਂ ਕਰਦਾ, ਉਹ ਬੜਾ ਔਖਾ ਹੁੰਦਾ ਸੋਚਣਾ, ਕਰਨਾ, ਕਿਸ ਤਰੀਕੇ ਨਾਲ, ਕੋਈ ਨਾਰਾਜ਼ਗੀ ਜਾਂ ਕੋਈ ਵਜ੍ਹਾ ਜਾਂ ਕੀ ਗੱਲਬਾਤ ਆ। ਪਰ ਮੈਂ ਸਮਝਦਾ ਵੀ ਇਹਨਾਂ ਦਾ ਵਡੱਪਣ ਹੈ। ਮੇਰੇ ਕੋਲ ਕੋਈ ਸ਼ਬਦ ਨਹੀਂ ਵੀ ਕਿੰਨਾਂ ਦੇ ਨਾਲ ਸਾਰਿਆਂ ਦਾ ਧੰਨਵਾਦ ਕਰੀਏ, ਔਰ ਖਾਸ ਤੌਰ ਤੇ ਸਾਡੀਆਂ ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਛੋਟੇ ਸਾਡੇ ਪਿਆਰੇ ਬੱਚੇ, ਜਿਨ੍ਹਾਂ ਦੇ ਵਿੱਚ ਵੀ ਅੱਜ ਉਤਸ਼ਾਹ ਆ ਵੀ ਅਸੀਂ ਇੱਕ ਨਵਾਂ ਇੱਕ ਜਿਹੜਾ ਅੱਜ ਸਟੈਪ ਚੁੱਕਣ ਜਾ ਰਹੇ। ਔਰ ਜਿਸ ਤਰੀਕੇ ਦੇ ਹਾਲਾਤ ਅੱਜ ਸੂਬੇ ਦੇ ਵਿੱਚ ਬਣੇ ਪਏ ਆ, ਇਹ 3 ਸਾਲਾਂ ਤੋਂ ਜਿਹੜੀ ਹੈ ਇੱਕ ਨਵੀਂ ਬਦਲਾਅ ਵਾਲੀ ਸਰਕਾਰ ਆਈ ਸੀ, ਇਹਨੇ ਤੇ ਬੇੜਾ ਗਰਕ ਕਰਕੇ ਰੱਖਤਾ। ਅੱਜ ਰੋਜ਼ ਆਪਾਂ ਨੈੱਟ ਤੇ ਵੇਹਨੇ ਆ ਵੀ ਹਰ, ਚਾਹੇ ਭਿੱਖੀਵਿੰਡ ਲਾ ਲਓ, ਚਾਹੇ ਪਰਿੰਗੜੀ ਲਾ ਲਓ, ਚਾਹੇ ਕਿਤੇ ਲਾ ਲਓ, ਇੱਥੇ ਆਪਣੇ ਖੇਮਕਰਨ ਦੱਸਣ ਡਏ ਹੁਣੇ ਆਪਣਾ ਪ੍ਰਤਾਪ ਸਿੰਘ, ਉੱਥੇ ਗੋਲੀਆਂ ਮਾਰ ਕੇ ਗਏ। ਗੋਲੀਆਂ ਚੱਲਣੀਆਂ, ਵੱਜਣੀਆਂ ਤੇ ਮਾਮੂਲੀ ਗੱਲ ਹੋ ਗਈ। ਔਰ ਇਹ 'ਚ ਵੀ ਕੋਈ ਕਹਿਣ ਵਾਲੀ 'ਚ ਕੋਈ ਦੋ ਰਾਏ ਵਾਲੀ ਨਹੀਂ ਹੈਗੀ ਵੀ ਜੇ ਆਪਾਂ ਕਹੀਏ ਵੀ ਪੁਲਿਸ ਤੇ ਉਹ ਵੀ ਆਊਟ ਆਫ ਕੰਟਰੋਲ ਹੋਇਆ ਪਿਆ ਕੰਮ, ਵੀ ਜੇ ਕੋਈ ਚਾਹਵੇ ਵੀ ਤੇ ਹੋ ਨਹੀਂ ਸਕਦਾ। ਇਹ ਨਹੀਂ ਹੈਗਾ ਵੀ ਪੁਲਿਸ ਕਰ ਨਹੀਂ ਸਕਦੀ, ਪਰ ਦਿਸ਼ਾਹੀਨ ਹੋਣ ਪਏ ਉਹਨਾਂ ਨੂੰ। ਕੋਈ ਵੀ ਬੰਦਾ ਕੰਮ ਕਰਦਾ, ਪਿੱਛੇ ਜਰਨੈਲ ਚਾਹੀਦਾ, ਕੋਈ ਕਮਾਂਡਰ ਚਾਹੀਦਾ ਜਿਹੜਾ ਹੁਕਮ ਦੇਵੇ ਤੇ ਕੰਮ ਲਾਗੂ ਕਰੇ। ਤੇ ਜਦੋਂ ਆਪ ਹੀ ਕਿਸੇ ਨੂੰ ਕੋਈ ਤਜਰਬਾ ਨਹੀਂ, ਆਪ ਹੀ ਕੋਈ ਕਰਨ ਜੋਗਾ ਨਹੀਂ ਹੈਗਾ, ਸਾਰੀ ਸਰਕਾਰ ਜਿਹੜੀ ਚੁੱਕ ਕੇ ਜੁੱਲੀ ਬਿਸਤਰਾ ਤੇ ਦਿੱਲੀ ਉੱਥੇ ਗਲੀਆਂ 'ਚ ਧੱਕੇ ਖਾਂਦੇ ਫਿਰਦੇ। ਤੇ ਪੰਜਾਬ ਵਾਲਿਆਂ ਨੂੰ ਭਾਵੇਂ ਜੋ ਮਰਜ਼ੀ ਹੋ ਜਾਵੇ, ਕਿਸੇ ਬੰਨੇ ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਇਹੋ ਹੀ ਕਾਰਨ ਸੀ ਵੀ ਦਿੱਲੀ ਦੀ ਸਰਕਾਰ ਨੂੰ, ਕੇਜਰੀਵਾਲ ਨੂੰ, ਇਹਨੂੰ ਕਾਲੇ ਅੰਗਰੇਜ਼ ਨੂੰ ਬਚਾਉਣ ਦੇ ਚੱਕਰ 'ਚ ਆਪਾਂ ਸਾਰਿਆਂ ਨੂੰ ਮੰਡੀਆਂ 'ਚ ਰੁਲਣਾ ਪਿਆ। ਕਿਉਂ ਭਲਾ? ਕਿਉਂਕਿ ਦਿੱਲੀ ਵਾਲੇ ਕਹਿੰਦੇ ਸੀ ਕੇਜਰੀਵਾਲ ਹੋਰੀਂ ਵੀ ਭਗਵੰਤ ਮਾਨ ਨੂੰ ਵੀ ਤੂੰ ਦਿੱਲੀ ਪ੍ਰਧਾਨ ਮੰਤਰੀ ਨੂੰ ਤੇ ਜਿਹੜਾ ਆ ਮੰਤਰੀ ਆ ਤੁਹਾਡਾ ਫਸਲਾਂ ਚੁੱਕਣ ਵਾਲਾ, ਖੇਤੀਬਾੜੀ ਵਾਲੇ ਨੂੰ ਨਾ ਮਿਲ, ਵੀ ਸਾਡੇ ਤੇ ਪਰਚੇ ਦਿੰਦਾ, ਤੂੰ ਇੱਥੇ ਦਿੱਲੀ ਨਾ ਆਇਆ। ਤੇ ਜੇ ਦਿੱਲੀ ਨੇ ਖਰੀਦ ਕਰਨੀ, ਉਹਨਾਂ ਸਮਾਨ, ਫਸਲ ਆਪਣੀ ਚੁੱਕਣੀ ਆ, ਤੇ ਕੋਈ ਜਾਊ ਆਊਗਾ, ਕੋਈ ਗੱਲ ਨੇੜੇ ਲੱਗੂ ਤੇ ਫੇਰ ਹੀ ਕੰਮ ਸਿਰੇ ਚੜੂਗਾ। ਸੋ ਇਸ ਕਰਕੇ ਵੋਟਾਂ ਤੁਸੀਂ ਪਾਈਆਂ, ਆਪਣੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਪਾਈਆਂ, 92 ਐਮਐਲਏ ਆਪਣੇ ਜਿੱਤ ਕੇ ਗਏ। 40-40, 50-50 ਦਿਨ ਤੋਂ ਸਾਡੇ ਕਿਸਾਨ ਜਿਹੜੇ ਆ ਉਹ ਭੁੱਖ ਹੜਤਾਲ ਤੇ, ਉੱਥੇ ਡੱਲੇਵਾਲ ਸਾਹਿਬ ਬੈਠਾ ਮਰਨ ਕਿਨਾਰੇ, ਕੋਈ ਪੁੱਛਣ ਵਾਲਾ ਨਹੀਂ ਗਾ। ਕਦੀ ਬਿਆਨ ਕਿਸੇ ਨੇ ਝੂਠਾ ਸੱਚਾ ਵੀ ਇਸ ਸਰਕਾਰ ਦੇ ਕਿਸੇ ਐਮਐਲਏ ਮੰਤਰੀ ਨੇ ਦਿੱਤਾ? ਹੁਣ ਦਿੱਲੀ ਧੱਕੇ ਜੂ ਖਾਣ ਡਏ, ਉੱਥੇ ਵੋਟਾਂ ਮੰਗਣ ਡਏ ਆ ਤੇ 95 ਐਮਐਲਏ ਆ ਇਹਨਾਂ ਦੇ, 95 ਹੀ ਆ ਨਾ ਸਰਪੰਚ ਸਾਹਿਬ? ਤੇ 95 ਨੂੰ ਕੀ ਹੋਇਆ? 95 ਦੇ 95 ਜਾ ਕੇ ਮੋਦੀ ਦੇ ਬੂਹੇ ਅੱਗੇ ਧਰਨਾ ਨਹੀਂ ਲਾ ਸਕਦੇ ਵੀ ਸਾਡੇ ਪੰਜਾਬ ਦੇ ਲੋਕ ਉੱਥੇ ਮਰਨ ਡਏ ਆ, ਸਾਡੇ ਘਰੋਂ ਬਾਹਰ ਨਿਕਲੇ ਆ, ਬੱਚੇ ਸਾਡੇ ਜਿਹੜੇ ਆ ਉਹ ਖਪਣ ਡਏ ਆ, ਤੇ ਤੂੰ ਉਹਨਾਂ ਨਾਲ ਗੱਲ ਕਰ। ਪਰ ਗੱਲ ਹੀ ਕੋਈ ਨਹੀਂ ਕਰਦਾ। ਸੋ ਇਸ ਕਰਕੇ ਜਿਹੜਾ ਮਾਹੌਲ ਬਣਿਆ ਵਾ, ਪਿਛਲੇ 5 ਸਾਲ ਕਾਂਗਰਸ ਦੇ ਵੇਖੇ, ਉਸ ਤੋਂ ਪਿਛਲੇ 10 ਸਾਲ ਅਕਾਲੀ ਦਲ ਦੇ ਵੇਖੇ, ਔਰ ਤੁਸੀਂ ਤੇ ਸਗੋਂ ਹੰਢਾਏ ਆ, ਤੁਹਾਨੂੰ ਜ਼ਿਆਦਾ ਇਸ ਚੀਜ਼ ਦਾ ਪਤਾ। ਤੇ ਲੋਕਾਂ ਨੂੰ ਅੱਜ ਇਹ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੇ ਕੋਈ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਜਵਾਨੀ ਵਾਸਤੇ, ਕਿਸਾਨੀ ਵਾਸਤੇ ਜੇ ਕੋਈ ਵਧੀਆ ਕੰਮ ਕਰ ਸਕਦਾ, ਜੇ ਮਾਹੌਲ ਕੋਈ ਠੀਕ ਕਰ ਸਕਦਾ, ਤਾਂ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਕਰਦੀ। ਕਿਉਂਕਿ ਕਾਂਗਰਸ ਦੇ ਰਾਜ ਦੇ ਵਿੱਚ ਜਦੋਂ ਵੀ ਟਾਈਮ ਆਇਆ, ਇਹਨਾਂ ਨੇ ਹਮੇਸ਼ਾ ਹੀ ਇਹੋ ਕੋਸ਼ਿਸ਼ ਕੀਤੀ ਵੀ ਸਾਰਿਆਂ ਨੂੰ ਬਰਾਬਰ ਜਿਹੜਾ ਉਹ ਰੱਖਿਆ ਜਾਵੇ, ਕਿਸੇ ਦਾ ਹੱਕ ਨਾ ਮਰੇ, ਕਿਸੇ ਨਾਲ ਕੋਈ ਧੱਕਾ ਨਾ ਹੋਵੇ, ਕੋਈ ਨਜਾਇਜ਼ ਨਾ ਹੋਵੇ। ਅੰਦਰ ਬੈਠੇ ਹੈਗੇ ਆਪਾਂ ਛੋਟੀਆਂ ਛੋਟੀਆਂ ਗੱਲਾਂ ਕਰਨ ਡਏ। ਸੋ ਇਹ ਕੁਦਰਤ ਹੀ ਕਰਾਉਂਦੀ ਹੁੰਦੀ ਆ। ਸੋ ਜਿਹੜਾ ਕੋਈ ਕੰਮ ਕਿਸੇ ਟਾਈਮ ਤੇ ਜੇ ਤੁਹਾਨੂੰ ਕੋਈ ਮੌਕਾ ਮਿਲਿਆ ਤੇ ਉਹਦੀ ਕੋਸ਼ਿਸ਼ ਇਹੋ ਕਰੋ ਵੀ ਚੰਗਾ ਕਰੋ, ਸੁਧਾਰ ਕਰੋ, ਕਿਉਂਕਿ ਜਿਹੜੀ ਸਿਆਸਤ ਆ ਇਹ ਇੱਕ ਦਿਨ ਦੀ ਤੇ ਹੈ ਨਹੀਂ, ਜਾਂ ਇੱਕ ਵਾਰੀ ਵੋਟਾਂ ਪਾ ਕੇ ਕੰਮ ਤੇ ਨਿਬੜ ਨਹੀਂ ਜਾਣਾ, ਤੇ ਹਰ ਸਾਲ 2 ਸਾਲਾਂ ਬਾਅਦ ਕੋਈ ਨਾ ਕੋਈ ਤੁਰੀ ਰਹਿਣੀ। ਪਿੱਛੇ ਜੇ ਪੰਚਾਇਤਾਂ ਦੀ ਆਈਆਂ, ਗਾਂਹ ਹੁਣ ਬਲਾਕ ਸੰਮਤੀ ਦੀ ਆ ਜਾਊਗੀ, ਐਮਐਲਏ ਦੀ ਆ ਜਾਊ, ਐਮਪੀ ਦੀ ਆ ਜਾਊ, ਸ਼੍ਰੋਮਣੀ ਕਮੇਟੀ, ਤੁਰੀਆਂ ਹੀ ਰਹਿਣੀਆਂ। ਤੇ ਜੇ ਲੋਕਾਂ ਵਾਸਤੇ ਆਪਣੇ ਇਲਾਕੇ ਲਈ ਕੋਈ ਚੰਗਾ ਕੰਮ ਭਲੇ ਦਾ ਕਰਾਂਗੇ ਤੇ ਫੇਰ ਹੀ ਕਿਸੇ ਦਾ ਦਰਵਾਜ਼ਾ ਖੜਕਾ ਸਕਦੇ। ਤੇ ਕਈ ਤੇ ਆ ਜਿਹੜੇ ਸਾਡੇ ਜਿਹੜੇ ਪਿਛਲੀ ਵਾਰੀ 10 ਸਾਲ ਜਿਹੜਾ ਰਹਿ ਕੇ ਗਿਆ ਇੱਥੇ, ਉਹ ਤੇ ਜਿਹੜਾ ਬੰਦਾ ਉਹਨੂੰ ਕੋਈ ਛੱਡਣ ਲੱਗਦਾ, ਉਹ ਉਹਦੇ ਗਲ ਪੈਣ ਤੱਕ ਜਾਂਦਾ, ਗੰਦੀ ਸ਼ਬਦਾਵਲੀ ਵਰਤਦਾ। ਤੇ ਫਿਰ ਦੱਸੋ ਤੁਰਨਾ ਕਿਹਨੇ ਬਾਅਦ ਚੋਂ? ਇਦਾਂ ਹੀ ਕਰਦਾ ਨਾ, ਮੈਂ ਗਲਤ ਤਾਂ ਨਹੀਂ ਕਹਿੰਦਾ। ਤੇ ਫਿਰ ਸਾਰਿਆਂ ਨੂੰ, ਸਾਰੇ ਉਸ ਚੀਜ਼ ਨੂੰ ਕੋਈ ਸਲਾਹੁੰਦਾ ਨਹੀਂਗਾ, ਕਿਉਂਕਿ ਮਾੜੇ ਬੰਦੇ ਨੇ ਮਾੜੀ ਗੱਲ ਕਰਨੀ ਤੇ ਆਪ ਦਾ ਵੀ ਮੂੰਹ ਮਾੜਾ ਕਰਨਾ ਤੇ ਆਪ ਦੇ ਆਪ ਨੂੰ ਨੀਵਾਂ ਵਿਖਾਉਣ ਵਾਲੀ ਗੱਲ ਆ। ਤੁਸੀਂ ਚੰਗੇ ਕੰਮ ਕਰੋ ਤੇ ਆਹ ਜਵਾਬ ਮਿਲ ਨਹੀਂ ਰਿਹਾ ਰੋਜ਼। ਅੱਜ ਮਨਾਵਿਆਂ ਚੋਂ ਮਿਲਿਆ, ਕੱਲ੍ਹ ਉੱਥੇ ਮੰਡੀ ਚੋਂ ਆਪਣਾ ਦਾਸੂਵਾਲ ਨੇ <clears throat> ਸਾਰਸੋਂ ਨੇ ਰਖਾਇਆ ਪ੍ਰੋਗਰਾਮ, ਉੱਥੇ ਮਿਲਿਆ ਜਵਾਬ। ਤੇ ਅੱਜ ਜਿੱਥੇ ਆ ਕੇ ਸਾਨੂੰ ਇਹ ਖੁਸ਼ੀ ਆ, ਚਾਅ ਆ, ਔਰ ਸਾਰਿਆਂ ਦੀ ਮਿਹਨਤ ਦੀ ਸਦਕੇ, ਕਿਉਂਕਿ ਮੈਂ ਕਿਸੇ ਇੱਕ ਦਾ ਨਾਂ ਨਹੀਂ ਲੈਂਦਾ, ਚਾਹੇ ਸਰਦਾਰ ਆਪਣਾ ਗੁਰਦੇਵ ਸਿੰਘ ਤੋਂ ਲਾ ਲਓ, ਚਾਹੇ ਆਪਣਾ ਸਾਹਿਬ ਸਿੰਘ ਲਾ ਲਓ, ਸਾਡੇ ਰਾਜੋਕੇ ਵਾਲੇ ਸਾਰੇ, ਜਿੰਨੀ ਵੀ ਸਾਰੀ ਟੀਮ ਹੈ, ਸਾਰੇ ਇੱਕ ਭਰਾਵਾਂ ਵਾਂਗੂ ਇੱਕ ਕਾਂਗਰਸ ਦੇ ਇੱਕ ਝੰਡੇ ਥੱਲੇ ਆਪਾਂ ਇੱਕ ਦੂਜੇ ਨਾਲ ਬੰਨ੍ਹੇ ਆ ਵੀ ਜਿੱਥੇ ਵੀ ਕਿਤੇ ਕੋਈ ਗੱਲ ਬਣਦੀ, ਆਪਾਂ ਸਾਰੇ ਇਕੱਠੇ ਹੋ ਕੇ ਪਾਰਟੀ ਨੂੰ, ਆਪਣੇ ਆਪ ਨੂੰ ਤਕੜੇ ਕਰੀਏ। ਜਾਂ ਪ੍ਰਤਾਪ ਸਿੰਘ ਦੀ ਗੱਲ ਕਰ ਲਈਏ, ਖਜ਼ਾਨ ਸਿੰਘ ਸਾਡੇ ਕੋਲ ਆਇਆ, ਸਾਡੇ ਸਾਰੇ ਹੀ ਰਾਜੋਕੇ ਵਾਲੇ ਜਿੰਨੇ ਵੀ ਸਾਡੇ ਸਾਥੀ ਆ, ਇਹ ਤੁਹਾਡੀ ਸਾਰਿਆਂ ਦੀ ਮਿਹਨਤ ਦੀ ਬਦੌਲਤ ਹੈ। ਕੋਈ ਇਕੱਲਾ ਬੰਦਾ ਨਹੀਂ ਕੋਈ ਕਰ ਸਕਦਾ। ਔਰ ਜਿਹੜੇ ਲੋਕ ਹੁੰਦੇ ਆ, ਦੋ ਤਿੰਨ ਕਿਸਮ ਦੇ ਹੁੰਦੇ। ਇੱਕ ਤਾਂ ਹੁੰਦੇ ਵੋਟਰ, ਵੀ ਜਾਣਾ ਘਰੋਂ ਆਪਦੀਆਂ ਵੋਟਾਂ ਪਾ ਕੇ ਆ ਜਾਣੀਆਂ। ਜੇ ਮੰਨ ਲਓ ਮੈਂ ਵੀ ਜਾਣਾ ਤੇ ਮੈਂ ਆਪਦੀਆਂ ਦੋ ਚਾਰ ਪਾ ਕੇ ਘਰ ਨੂੰ ਆ ਜਾਊਂ। ਇੱਕ ਹੁੰਦਾ ਵਰਕਰ, ਉਹ ਵਰਕਰੀ ਕਰਦਾ ਪਿੰਡ 'ਚ, ਵੱਖਰੇ ਵੱਖਰੇ ਘਰ ਤੋੜਦਾ, ਹੋਰ ਤੋੜਦਾ। ਇੱਕ ਲੀਡਰ ਟਾਈਪ ਬੰਦੇ ਹੁੰਦੇ ਜਿਹੜੇ ਕਈਆਂ ਪਿੰਡਾਂ 'ਚ ਜਿਸ ਤਰੀਕੇ ਦੇ ਨਾਲ ਅੱਜ ਚਾਹੇ ਉਹ ਚੜ੍ਹਤ ਸੋਂ ਦੀ ਆਪਾਂ ਗੱਲ ਕਰ ਲਈਏ, ਬਾਦ ਸੋਂ ਦੀ ਗੱਲ ਕਰ ਲਈਏ, ਸਾਡੇ ਸਰਪੰਚ ਸਾਹਿਬ ਭੂਰਿਆਂ ਵਾਲੇ ਦੀ ਗੱਲ ਕਰ ਲਈਏ, ਸਾਰ ਸੋਂ ਦਾ ਮੈਂ ਜ਼ਿਕਰ ਕੀਤਾ, ਸਾਰ ਸਾਡਾ ਭੂਰਿਆਂ ਵਾਲਾ, ਨਵਾਦਾ ਸਾਹਿਬ ਸੁੱਖ ਸਾਡਾ, ਤੇ ਆਪਣਾ ਸਾਡੇ ਪਿੱਛੇ ਥੋੜ੍ਹੇ ਦਿਨ ਪਹਿਲਾਂ ਸਾਡੇ ਨਾਲ ਤੁਰੇ, ਇਹ ਵੀ ਬੜਾ ਨੇਕ ਵਧੀਆ ਸਾਡਾ ਪਰਿਵਾਰ ਹੈ, ਸਰਦਾਰ ਜਗਮਲ ਸਿੰਘ ਸਰਪੰਚ ਜਿਹੜੇ ਸਾਡੇ ਕਾਈਚੱਕ ਵਾਲੇ, ਰਾਜੋਕੇ ਵਾਲੇ, ਰਾਜੂ ਸਾਡਾ ਬੈਠਾ, ਇਹਨੇ ਸਗੋਂ ਬੋਲਣਾ, ਇਹਨੇ ਗੱਲ ਅੱਜ ਕੀਤੀ ਨਹੀਂ, ਇਹਦਾ ਧਿਆਨ ਆਪਾਂ ਰੱਖਿਆ ਨਹੀਂ। ਕੰਵਲ ਹਰੀ ਲਾ ਲਓ, ਬਿੱਕੇ ਹਰੀ ਲਾ ਲਓ, ਸਾਰੇ ਜਾਣੇ। ਸੋ ਮੇਰੇ ਕਹਿਣ ਦਾ ਭਾਵ ਵੀ ਇਕੱਠੇ ਹੋ ਕੇ ਲੱਗਾਂਗੇ, ਵਰਕਰੀ ਆਪਾਂ ਕਰਾਂਗੇ ਤੇ ਫੇਰ ਹੀ ਇਹ ਗੱਲ ਜਿਹੜਾ ਮੋਰਚਾ ਆਪਣਾ ਫਤਿਹ ਹੋਣਾ। ਲਾਲ ਸਿੰਘ ਸ਼ਾਹ ਜੀ ਚੱਠੂ ਪਰਿਵਾਰ ਜਿਹੜਾ ਵਾ, ਸਰਦਾਰ ਬਲਜੀਤ ਸਿੰਘ ਚੱਠੂ, ਸਰਦਾਰ ਬਿੱਕਰ ਸਿੰਘ ਜੀ, ਸਾਡੇ ਸਾਬਕਾ ਸਰਪੰਚ ਸਾਹਿਬ ਜਿਹੜੇ ਸਰਦਾਰ ਪਰਮਜੀਤ ਸਿੰਘ ਚੱਠੂ, ਸਰਦਾਰ ਦੇਸਾ ਸਿੰਘ ਜੀ, ਮਾਸਟਰ ਭੁੱਲਾ ਸਿੰਘ ਜੀ, ਸਰਦਾਰ ਦਲੇਰ ਸਿੰਘ ਜੀ, ਗੁਰਦੇਵ ਸਿੰਘ ਚੱਠੂ, ਸੁਖਦੇਵ ਸਿੰਘ, ਸਰਦਾਰ ਕਾਬਲ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਕੁਲਦੀਪ ਸਿੰਘ ਜੀ, ਹਰਜੀਤ ਸਿੰਘ ਜੀ, ਜਸਵਿੰਦਰ ਸਿੰਘ ਜੀ, ਸਾਡੇ ਬੱਚੇ ਜਿਹੜੇ ਬਾਹਰ ਅਮਰੀਕਾ ਤੇ ਗਏ, ਉੱਥੋਂ ਵੀ ਬੜਾ ਇਹਨਾਂ ਨੇ ਸਾਰਿਆਂ ਨੇ ਜ਼ੋਰ ਲਾ ਕੇ ਤਾਲਮੇਲ ਕੀਤਾ ਵਾ। ਗੁਰੂ ਮਹਾਰਾਜ ਉਹਨਾਂ ਨੂੰ ਵੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ, ਕਾਮਯਾਬੀਆਂ ਦੇ ਕਰਨ। ਸਾਡੇ ਅਰਸ਼ਦੀਪ ਜੀ, ਜਸ਼ਨਦੀਪ ਜੀ, ਆਕਾਸ਼ਦੀਪ ਜੀ, ਤਿੰਨੇ ਸਾਡੇ ਅਮਰੀਕਾ 'ਚ ਬੱਚੇ, ਗੁਰਨਵਾਜ ਸਿੰਘ ਚੱਠੂ, ਹਰਜੀਤ ਸਿੰਘ ਜੀ, ਸਰਦਾਰ ਜੈਮਲ ਸਿੰਘ, ਦਿਲਬਾਗ ਸਿੰਘ ਤੇ ਨਿਰਮਲ ਸਿੰਘ, ਸਾਰੇ ਇਹ ਪਰਿਵਾਰਾਂ ਨੂੰ ਅੱਜ ਕਾਂਗਰਸ ਵਿੱਚ ਸ਼ਾਮਲ ਕਰਦੇ ਹੋਏ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਜਿਹੜੀ ਉਮੀਦ ਦੇ ਨਾਲ, ਜਿਹੜੇ ਉਤਸ਼ਾਹ ਦੇ ਨਾਲ ਤੁਸੀਂ ਆਏ ਜੇ, ਔਰ ਸਾਡੇ ਜਿੰਨੇ ਵੀ ਮਨਾਵਾਂ ਦੇ ਸਾਡੇ ਬੈਠੇ ਆ, ਸਰਦਾਰ ਬੁੱਢਾ ਹੋਰੀ, ਸਾਰੇ ਸਾਡੇ ਪੁਰਾਣੇ ਜਿਹੜੇ ਆ।
ਸ਼ਮੂਲੀਅਤ ਹੋਈ ਹੈ ਜੀ, ਲਗਾਤਾਰ ਕਾਂਗਰਸ ਦੇ ਵਿੱਚ ਸ਼ਮੂਲੀਅਤਾਂ ਜਿਹੜੀਆਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਵੇਖ ਲਓ ਕਿਹੋ ਜਿਹਾ ਮਾਹੌਲ ਬਣਿਆ। ਇੱਕ ਤੇ ਲੋਕ ਸਰਕਾਰ ਤੋਂ ਅੱਕੇ ਪਏ ਆ, ਕੋਈ ਕੰਮ ਨਹੀਂ ਹੋ ਰਿਹਾ। ਜਿਹੜੇ ਕੋਈ ਵਿਕਾਸ ਹੋਇਆ ਉਹ ਪਹਿਲੋਂ ਕਾਂਗਰਸ ਦੇ ਟਾਈਮ ਤੇ ਹੋਏ ਆ, ਨਾ ਕੋਈ ਇੱਟ ਲੱਗੀ ਆ ਤੇ ਨਾ ਕੋਈ ਗੱਲ ਨਾ ਬਾਤ। ਤੇ ਦੂਜਾ ਨੰਬਰ ਜਿਹੜੇ ਇਹਨਾਂ ਲਾਰੇ ਲੱਪੇ ਲਾਏ ਸੀ, ਆ ਬੀਬੀਆਂ ਦਾ ਲਾਰਾ ਲਾਇਆ 1000 ਰੁਪਈਆ ਦੇਵਾਂਗੇ, ਉਹ ਵੀ ਨਹੀਂ ਕਿਸੇ ਨੂੰ ਮਿਲ ਰਿਹਾ।
ਜੀ।
ਆ ਕਣਕ ਵਾਲੇ ਉਹ ਕਾਰਡ ਕੱਟੇ ਜਾ ਰਹੇ ਆ। ਸਾਡੇ ਟਾਈਮ ਤੇ ਜਿਹੜੇ ਬਣੇ ਕਾਂਗਰਸ ਦੇ ਸਰਕਾਰ ਦੇ ਵਿੱਚ, ਤੇ ਅਸੀਂ ਵੀ ਲੋਕ ਉਹਨੂੰ ਵੇਖ ਕੇ ਸਾਡੇ ਨਾਲ ਦਿਨੋਂ ਦਿਨ ਸਾਡਾ ਕਾਫਲਾ ਵਧ ਰਿਹਾ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ, 27 ਦੇ ਵਿੱਚ ਚੰਗਾ ਰਿਜ਼ਲਟ ਦੇਵਾਂਗੇ।
ਜੀ, ਸਰਪੰਚ ਸਾਹਿਬ, ਪਿਛਲੇ ਦਿਨੀਂ ਅਕਾਲੀ ਦਲ ਵੱਲੋਂ ਇੱਕ ਕੀਤੀ ਗਈ ਸੀ ਜੀ ਵਰਕਰ ਮੀਟਿੰਗ।
ਹਾਂਜੀ।
ਵਿਰਸਾ ਸਿੰਘ ਵਲਟੋਹਾ ਵੱਲੋਂ ਜਿਹੜੀ ਸ਼ਬਦਾਵਲੀ ਬੋਲੀ ਗਈ, ਕਾਂਗਰਸ ਵੱਲੋਂ ਵੀ ਵਿਰੋਧ ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਗਲਤ ਗੱਲ ਆ, ਜੇ ਜਦੋਂ ਬੰਦੇ ਦਾ ਐਡਾ ਵੱਡਾ ਕੱਦ ਹੋਵੇ, ਉਹਨੂੰ ਇਹੋ ਜਿਹਾ ਨਹੀਂ ਬੋਲਣਾ ਚਾਹੀਦਾ, ਠੀਕ ਆ ਨਾ? ਤੇ ਮਾੜੀ ਗੱਲ ਆ ਸਾਰੇ, ਉਸ ਚੀਜ਼ ਦਾ ਜਵਾਬ ਮਿਲ ਰਿਹਾ। ਮੇਰੇ ਪਿੰਡ ਵੀ ਦਾਸੂਵਾਲ ਮੰਡੀ ਚੋਂ ਸਰਦਾਰ ਦਲਜੀਤ ਸਿੰਘ ਵੀ ਕੱਲ੍ਹ ਆਏ ਸੀ, ਅੱਜ ਵੀ ਆ ਵੇਖ ਲਓ, ਰੋਜ਼ ਦੀ ਰੋਜ਼ ਕੰਮ ਚੱਲਣ ਡਿਆ। ਇਹ ਉਸ ਚੀਜ਼ ਦਾ ਆਹ ਜਵਾਬ ਮਿਲ ਰਿਹਾ ਨਾ।
ਜੀ, ਤੇ ਆਉਣ ਵਾਲੇ ਦਿਨਾਂ ਸਰਪੰਚ ਸਾਹਿਬ ਕਿੰਨੇ ਕੁ ਪ੍ਰੋਗਰਾਮ ਜਿਹੜੇ ਉਲੀਕੇ ਗਏ ਆ ਜੀ?
ਹੁਣ ਤੁਹਾਨੂੰ ਦੱਸੀ ਜਾਵਾਂਗੇ ਹੌਲੀ ਹੌਲੀ, ਚੰਗਾ ਹੀ ਹੋਊ ਫਿਰ ਅੱਗੇ ਵਧੀਆ ਹੀ ਕਰਾਂਗੇ।
ਜੀ, ਹਾਂਜੀ ਸਰਪੰਚ ਸਾਹਿਬ, ਜਿਸ ਤਰ੍ਹਾਂ ਕਾਂਗਰਸ ਦਾ ਗ੍ਰਾਫ ਦਿਨੋਂ ਦਿਨ ਵਧ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਗ੍ਰਾਫ ਜਿਹੜਾ ਦਿਨੋਂ ਦਿਨ ਹੋਰ ਵਧੂਗਾ ਜੀ। ਥੋੜ੍ਹੇ ਦਿਨਾਂ ਦੇ ਵਿੱਚ ਵੱਡੇ ਵੱਡੇ ਸਿਆਸੀ ਧਮਾਕੇ ਹੋਣਗੇ ਹਲਕੇ ਦੇ ਵਿੱਚ। ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਕਿੰਨਾ ਕੁ ਹੋਰ ਗ੍ਰਾਫ ਵਧਣ ਡਿਆ ਹੈ ਜੀ। ਸਰਦਾਰ ਸੁਖਪਾਲ ਸਿੰਘ ਭੁੱਲਰ ਜਿਹੜਾ ਇਹ ਨੇਕ ਇਨਸਾਨ ਹੈ। ਉਹਦੀ ਲੋਕਪ੍ਰਿਅਤਾ ਨੂੰ ਵੇਖ ਕੇ ਹਰ ਇੱਕ ਦਾ ਦਿਲ ਕਰਦਾ ਮੈਂ ਕਾਂਗਰਸ ਦਾ ਹੱਥ ਫੜਾਂ। ਜੀ। ਤੇ ਉਹਨਾਂ ਵੱਲੋਂ ਵੀ ਆ ਕਿ ਅਸੀਂ ਜਿੰਨਾ ਹੋਰ ਵੀ ਇਮਾਨਦਾਰੀ ਨਾਲ ਕੰਮ ਕਰ ਸਕੀਏ, ਓਨਾ ਕਰੀਏ।
ਜੀ ਵੇਖੋ ਰਣਜੀਤ, ਤੁਹਾਨੂੰ ਲੰਮਾ ਸਮਾਂ ਸਿਆਸਤ ਦੇ ਵਿੱਚ ਹੋ ਗਿਆ ਹੈ। ਪਹਿਲਾਂ ਲਾਲਜੀਤ ਸਿੰਘ ਭੁੱਲਰ ਨੇ ਇੱਕ ਸ਼ਬਦਾਵਲੀ ਵਰਤੀ, ਉਸ ਤੋਂ ਬਾਅਦ ਹੁਣ ਵਿਰਸਾ ਸਿੰਘ ਵਲਟੋਹਾ ਨੇ ਭੁੱਲਰ ਪਰਿਵਾਰ ਬਾਰੇ ਜਿਹੜੇ ਸ਼ਬਦ ਵਰਤੇ ਆ, ਕੀ ਲੱਗਦਾ ਕਿ ਸਿਆਸਤ ਦੇ ਵਿੱਚ ਪਰਿਵਾਰਾਂ ਤੱਕ ਜਿਹੜੀ ਗੱਲਬਾਤ ਕਰਨੀ ਚਾਹੀਦੀ ਹੈ?
ਤੇ ਸਿਆਸਤ ਤੇ ਇਹ ਗੱਲ ਆ, ਛੱਜ ਤੇ ਬੋਲੇ ਛਾਨਣੀ ਕਿਉਂ ਬੋਲੇ ਭਲਾ? ਸਾਹਿਬ ਵਿਰਸਾ ਹੁਣ ਕੀ ਸਮਝਦਾ ਆਪਣੇ ਆਪ ਨੂੰ? ਉਹਨੂੰ ਇਹ ਨਹੀਂ ਗਾ ਪਤਾ ਕਿ ਮੈਂ ਕਿਹੋ ਜਿਹਾ ਬੋਲਣ ਡਿਆ।
ਪਿੰਡ ਮਨਾਵਾਂ ਤੋਂ ਕਿਹੜੇ ਪਰਿਵਾਰ ਜਿਹੜੇ ਸ਼ਾਮਲ ਹੋਏ ਆ ਜੀ ਕਾਂਗਰਸ ਦੇ ਵਿੱਚ?
ਅੱਜ ਜਿਹੜੇ ਸਾਡੇ ਚੱਠੂ ਪਰਿਵਾਰ ਆ, ਸਰਦਾਰ ਪਾਲ ਸਿੰਘ ਸ਼ਾਹ ਜੀ, ਸਰਦਾਰ ਬਿੱਕਰ ਸਿੰਘ ਜੀ, ਸਾਡੇ ਸਾਬਕਾ ਸਰਪੰਚ ਸਾਹਿਬ, ਸਾਰੇ ਹੀ ਇਹ ਅਕਾਲੀ ਦਲ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮੇਨ ਜਿਹੜਾ ਧੜਾ ਸੀਗਾ, ਅੱਜ ਸਾਰਾ ਕਾਂਗਰਸ ਸ਼ਾਮਲ ਹੋ ਰਿਹਾ। ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ।
ਤੇ ਭੁੱਲਰ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ-ਕਿਹੜੇ ਪਿੰਡ ਜਿਨ੍ਹਾਂ ਦੇ ਵਿੱਚੋਂ ਸ਼ਮੂਲੀਅਤਾਂ ਹੋਣ ਜਾ ਰਹੀਆਂ ਨੇ?
ਇਹ ਟੈਲੀਵਿਜ਼ਨ ਤੇ ਨਹੀਂ ਦੱਸੀਦਾ, ਉਸੇ ਦਿਨ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਹੋਣ ਜਾ ਰਹੇ, ਪਰ ਬਹੁਤ ਵੱਡੀ ਗਿਣਤੀ ਆ, ਤਕਰੀਬਨ ਮਹੀਨੇ ਡੇਢ ਮਹੀਨੇ ਦਾ ਅਗਲੇ ਦਾ ਪ੍ਰੋਗਰਾਮ ਜਿਹੜੇ ਆ ਲਿਖੇ ਹੋਏ ਆ, ਸਾਰੇ ਬੰਨੇ ਤਿਆਰੀਆਂ ਚੱਲਣ ਡੀਆਂ ਔਰ ਜਿੱਥੇ ਜਿੱਥੇ ਹੋਊਗਾ ਤੁਹਾਨੂੰ ਉਸੇ ਦਿਨ ਦੱਸਾਂਗੇ ਵੀ ਆਹ ਪਰਿਵਾਰ ਚੱਲ ਰਿਹਾ।
ਭੁੱਲਰ ਸਾਹਿਬ, ਇੱਕ ਸਵਾਲ ਆ ਕਿ ਵਿਧਾਇਕ ਸਰਵਣ ਸਿੰਘ ਧੁੰਨ ਨੂੰ ਅਸੀਂ ਸਵਾਲ ਪੁੱਛਿਆ ਸੀ ਕਿ ਸ਼ਮੂਲੀਅਤਾਂ ਕਾਂਗਰਸ ਦੇ ਵਿੱਚ ਬਹੁਤ ਹੋ ਰਹੀਆਂ ਹੈ। ਉਹਨਾਂ ਦਾ ਕਹਿਣਾ ਸੀ ਕਿ ਉਹ ਆਪਣੇ ਬੰਦਿਆਂ ਨੂੰ ਸਰੋਪੇ ਪਾ ਕੇ ਤੇ ਫੇਰ ਤੋਂ ਹੀ ਸ਼ਾਮਲ ਕਰੀ ਜਾ ਰਹੇ ਜੀ।
ਚਲੋ ਕੋਈ ਨਹੀਂ, ਉਹਨੂੰ ਆਪਦੀ ਖੁਸ਼ੀ ਕਰ ਲੈਣ ਦਿਓ ਉਹਨੂੰ। ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਹ ਮਨਾਵਾਂ ਪਰਿਵਾਰ ਜਿਹੜਾ ਸ਼ੁਰੂ ਤੋਂ ਅਕਾਲੀ ਦਲ ਦਾ ਪਰਿਵਾਰ ਰਿਹਾ। ਕੱਲ੍ਹ ਸਾਡੇ ਬੱਬਰ ਸਾਹਿਬ ਸਾਡੇ ਤੁਰੇ ਆ, ਸਰਦਾਰ ਦਲਜੀਤ ਸਿੰਘ, ਉਹ ਕੋਈ ਸਾਡਾ ਪਰਿਵਾਰ ਨਹੀਂ, ਹਾਂ ਮਤਲਬ ਸੀਗੇ ਸਾਡੇ, ਮਤਲਬ ਕਿਤੇ 20-25 ਸਾਲ ਪਹਿਲਾਂ ਸਾਡੇ ਨਾਲ ਰਹੇ, ਉਹ ਸਾਰੇ ਅਕਾਲੀ ਦਲ ਦੇ ਪਰਿਵਾਰ ਸੀ, ਅੱਜ ਸ਼ਾਮਲ ਹੋ ਰਿਹਾ। ਸਾਡੇ ਕੂਕਿਆਂ ਦਾ ਜੱਸ ਕਿੱਥੇ ਆ? ਜੱਗੇ। ਜੱਗਾ, ਜੱਗਾ ਸਾਡਾ ਕੂਕਿਆਂ ਦਾ ਜਿਹੜਾ ਸਾਡਾ ਪਰਿਵਾਰ ਹੈ ਉੱਥੇ ਚੀਮਿਆਂ ਦੇ, ਸਾਰੇ ਕੱਟੜ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪਰਿਵਾਰ ਸੰਬੰਧਿਤ ਸੀਗੇ ਔਰ ਬੜੇ ਨੇਕ ਔਰ ਵਧੀਆ ਇਹ ਸਾਰੇ ਜਿਹੜੇ ਪਰਿਵਾਰ।
ਜੀ, ਇੱਕ ਨਾ ਭੁੱਲਰ ਸਾਹਿਬ, ਕਈ ਹਾਂਜੀ, ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਕਰੋ ਗੱਲ ਬੜੀ ਜ਼ਰੂਰੀ ਹੈ।
ਇਹ ਚੱਠੂ ਪਰਿਵਾਰ ਹੈ ਨਾ, ਹਾਂਜੀ। ਇਹ ਬਿਲਕੁਲ ਸਹੀ ਰਹਿਣਗੇ।
ਅੱਛਾ ਜੀ, ਕਾਂਗਰਸ ਵੱਲ?
ਕਾਂਗਰਸ।
ਠੀਕ ਹੈ, ਪਹਿਲਾਂ ਕਿਹੜੇ ਪਾਸੇ?
ਅਕਾਲੀ।
ਠੀਕ ਹੈ, ਠੀਕ।